ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਾਈਪਾਈ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਅੱਜ ਵੀਰਾਂ ਕੋਲ ਤਿੰਨ ਪਸ਼ੂ ਸੇਲ ਆ ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਠੀਕ ਠਾਕ ਜੀ?
ਅੱਜ ਫੇਰ ਡਿਊਟੀ ਲੈ ਕੇ ਬਾਈ ਜੀ ਆਹ ਫੋਟੋ ਪਰ ਡਿਊਟੀ ਲੱਗੇ ਉਹਨਾਂ ਦੀ।
ਹਾਂਜੀ। ਹਾਂਜੀ।
ਠੀਕ, ਕਿੱਥੇ ਗਏ ਜੀ ਉਹ?
ਉਹ ਜੀ ਫਿਰੋਜ਼ਪੁਰ ਹੀ ਹੈ ਡਿਊਟੀ ਉਹਨਾਂ ਦੀ।
ਅੱਜ ਫਿਰੋਜ਼ਪੁਰ, ਠੀਕ ਹੈ ਜੀ।
ਹਾਂਜੀ।
ਚਲੋ ਅੱਜ ਫਿਰ ਕਿੰਨੇ ਆ ਜੀ?
ਅੱਜ ਹੀ ਤਿੰਨ ਹੈ ਜੀ।
ਤਿੰਨ ਆ ਜੀ।
ਹਾਂਜੀ।
ਕਰੀ ਸ਼ੁਰੂ ਜੀ?
ਹਾਂਜੀ।
ਦੱਸੋ ਜੀ। ਇਹ ਸੂਈ ਹੈ ਜੀ? ਆਹ ਜੀ।
ਹਾਂਜੀ, ਸੂਈ ਹੈ ਜੀ।
ਦੁੱਧ ਕਿੰਨਾ ਜੀ?
ਇਹਦੇ ਅੱਜ ਪੰਜਵਾਂ ਦਿਨ ਹੈ ਸੂਈ ਨੂੰ ਜੀ। ਇਹਦੇ ਕੋਲ 12 ਕਿਲੋ ਜੀ ਇਸ ਟਾਈਮ।
ਅੱਛਾ, ਆਹ ਬੱਚਾ ਆ ਗਿਆ ਨਾ ਜੀ।
12 ਤੋਂ ਵੱਧ। ਹਾਂਜੀ, ਇਹ ਬੱਚਾ ਆ ਗਿਆ ਮਗਰ ਕੱਟਾ ਜੀ। 12 ਤੋਂ ਤਾਂ ਵੱਧ ਆਪਾਂ 12 ਕਿਲੋ ਗਿਣਦੇ ਹਾਂ ਜੀ।
ਬਾਹਰ। ਠੀਕ ਹੈ। ਨਹੀਂ ਚੰਗੀ ਮੈਂ ਨਾ
ਬਹੁਤ ਮੋਟੀਆਂ ਮੋਟੀਆਂ ਮਿਲਕ ਵੇਨ ਦੋਨੋਂ ਸਾਈਡ ਤੇ ਜੀ। ਦੁੱਧ ਵਾਲੀ ਮੱਝ ਹੈ ਜੀ।
ਦੁੱਧ ਵਾਲੀ ਮੱਝ ਆ, ਨੀਲੀ ਵਿੱਚ ਜਾਂਦੀ ਮੱਝ। ਤੇ ਖੋਲੀ ਬਾਈ ਜੀ ਫਿਰ ਇਹਨੂੰ?
ਹਾਂਜੀ।
ਖੋਲੋ ਜੀ। ਲਓ ਜੀ, ਦੇਖੋ ਕਰਾਂ ਦੀ। ਚਲੋ ਹਜੇ ਹੋਰ ਵਾਸ ਸਕਦੀ ਹੈ, ਪਰ 12 ਕਿਲੋ ਇਸ ਟਾਈਮ ਰੈਡੀ ਹੈ ਜੀ। ਤੇ ਦੇਖੋ ਸੋਹਣੀ ਝੋਟੀ ਆ।
ਹਾਂਜੀ ਹਾਂਜੀ, ਅਜੇ ਤਾਂ ਸਿਰਫ 5 ਦਿਨ ਹੋਏ ਸੂਈ ਨੂੰ ਜੀ।
ਹਾਂਜੀ ਹਾਂਜੀ। ਤੇ ਦੇਖੋ ਵੱਡੀ ਝੋਟੀ ਨਾਲ ਹੀ ਆ।
15-20 ਦਿਨ ਬਾਅਦ ਤੱਕ ਦੁੱਧ ਦੇਣਾ ਜੀ ਕਰੇ।
ਬਸ ਠੀਕ ਹੈ ਜੀ, ਠੀਕ ਹੈ। ਲੈ ਚਲੋ ਉੱਥੇ ਲੈ ਚਲੋ।
ਬਿਲਕੁਲ
ਚੋ ਆ ਜਾਓ, ਇਹ ਬਿਲਕੁਲ ਵਧੀਆ ਹਨਾ ਬਾਈ ਜੀ?
ਨਾ, ਬਿਲਕੁਲ ਭਾਜੀ, ਓਕੇ, ਬਿਲਕੁਲ ਪੋਲੀ ਮੱਝ ਹੈ ਜੀ।
ਠੀਕ ਆ। ਹਾਂਜੀ
ਹਾਂਜੀ। ਕੋਈ ਪਾਸੇ ਜੀ ਮਿਲਕ ਵੇਨ ਬਹੁਤ ਮੋਟੀਆਂ ਮੋਟੀਆਂ ਮਿਲਕ ਵੇਨ ਨੇ ਜੀ ਦੋਵੇਂ ਪਾਸੇ।
ਬਾਈ, ਕੋਈ ਬੜੀਆਂ ਮੋਟੀਆਂ ਮੋਟੀਆਂ। ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ ਭਾਈ ਜੀ, ਇਹਦਾ ਜੀ ਹੈਗਾ ਜੀ 1.20।
1,20,000 ਰੁਪਈਆ ਹੋ ਜਾਊਗਾ ਮੌਕੇ ਮਾਨਤਾ।
ਹਾਂਜੀ।
ਚਲੋ ਠੀਕ ਹੈ।
ਹਾਂਜੀ, ਕੋਈ ਨਾ ਕਰ ਦਾਂਗੇ ਜੀ।
ਤੇ ਆਹ ਜੀ ਇਹ ਗੱਭਣਾ?
ਹਾਂਜੀ, ਇਹ ਗੱਭਣ ਹੈ ਜੀ। ਇਹਦੇ ਅੱਜ ਕੱਲ 30 ਕੱਲ ਜਾਣੀ ਕਿ ਇਹਦੇ ਦਿਨ ਪੂਰੇ ਹੋ ਗਏ ਸੀ, ਇੱਕ ਦੋ ਦਿਨ ਉੱਪਰ ਹੀ ਖੜੇ ਹੋਈ ਜੀ ਅਜੇ। ਅਜੇ ਲੈ ਜਾਏਗੀ ਮੈਨੂੰ ਲੱਗਦਾ 5-7 ਦਿਨ।
ਹਾਂਜੀ ਹਾਂਜੀ।
ਹਾਂਜੀ।
ਤੇ ਇਹ ਵੀ ਖੋਲੋ ਫਿਰ।
ਹਾਂਜੀ।
ਲਓ ਜੀ, ਇਹ ਵੀ ਦੇਖੋ, ਟਾਈਮ ਲੈ ਜੂ, ਪਰ ਮੈਂਹ ਚੰਗੀ ਹੈ, ਦੁੱਧ ਵਾਲੀ ਆ। ਆ ਇਹ ਗਾਈਆਂ ਨਹੀਂ ਲੈ ਕੇ ਜੀ ਫਿਰ?
ਹਾਂਜੀ, ਗਾਈਆਂ ਨਹੀਂ ਆਈ, ਗਾਈਆਂ ਆਉਣਗੀਆਂ ਜੀ।
ਗਾਈਆਂ?
ਇੱਕ ਗਰਮੀ ਬਹੁਤ ਉਹਦਾ ਕਰਕੇ ਥੋੜਾ।
ਹਾਂ ਹਾਂ ਹਾਂ।
ਇੱਥੇ ਫੜਾ ਦੇ, ਫੜਾ ਦੇ, ਫੜਾ ਦੇ।
ਉਦੋਂ ਦੇ ਵੇਖੇ ਨੇ ਬਾਈ ਜੀ ਗਾਈਆਂ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਜੀ ਦੇਖੋ।
ਬਾਈ ਜੀ, ਸਿੰਗ ਜ਼ਰੂਰ ਮਾੜੇ ਜਿਹੇ ਖੁੱਲੇ ਆ ਇਹਦੇ, ਪਰ ਜੀ ਦੁੱਧ 14 ਕਿਲੋ ਦੀ ਮੈਂ ਗਾਰੰਟੀ ਦਿੰਦਾ ਜੀ।
ਹਾਂਜੀ ਹਾਂਜੀ ਹਾਂਜੀ।
14 ਕਿਲੋ ਨਾ ਦੇਵੇ ਤੇ ਵਾਪਸ ਘਲਾ ਦਿਓ, ਕਿਰਾਇਆ ਮੈਂ ਦੇਵਾਂਗਾ ਜੀ।
ਅੱਛਾ ਜੀ, ਠੀਕ ਆ। ਦੁੱਧ ਵਾਲੀ ਮੱਝ ਹੈ ਨਾ?
ਹਾਂਜੀ, ਇਹ ਵੀ ਸਾਂਭਣ ਵਾਲਾ ਚਾਹੀਦਾ ਬੰਦਾ ਗੱਡੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਿੱਥੋਂ ਆਈ ਆ ਉਹ ਤਾਂ ਚਲੋ ਜੀ ਜ਼ਿਆਦਾ ਕਹਿੰਦੇ ਪਏ, ਚਲੋ ਮੈਂ ਫਿਰ ਵੀ 2-3 ਕਿਲੋ ਘੱਟ ਦੱਸਦਾ ਪਿਆ ਜੀ ਮੈਂ।
ਨਹੀਂ ਨਹੀਂ, ਠੀਕ ਠੀਕ ਆ, ਠੀਕ ਆ। ਹਾਂਜੀ।
ਹਾਂਜੀ ਬਾਈ ਜੀ। ਬਾਈ ਜੀ, ਇਹਦਾ ਹੈਗਾ ਜੀ 92,000 ਜੀ।
92,000 ਛੋੜ ਹੀ ਹੋਣੀ ਬਸ ਨਾ ਜੀ।
ਹਾਂਜੀ। ਹਾਂਜੀ, ਛੋਟ ਹੀ ਹੋਵੇਗੀ ਜੀ ਬਸ।
ਚਲੋ ਠੀਕ। ਤੇ ਆਹ ਜੀ
ਇਹ ਬਾਈ ਜੀ ਹੁਣੇ ਆ ਤਾਜ਼ੀ ਸੂਈ ਜੇ।
ਜ਼ਹਿਰ ਪੈ ਗਈ ਆ।
ਹਾਂਜੀ, ਜੇ ਹੁਣੇ ਪਾਈ ਇਹ ਮਗਰ ਕੱਟਾ ਆ ਗਿਆ ਜੀ।
ਕੱਟਾ ਕੱਟੀ? ਕੱਟਾ ਆ ਗਿਆ ਜੀ। ਤੇ ਚੁਆਈ ਜੂ ਜੀ?
ਹਾਂਜੀ ਬਾਈ, ਮੈਨੂੰ ਕੋ ਭਾਜੀ ਮੈਂ ਨਾ ਓਕੇ ਬਿਲਕੁਲ।
ਖੋਲੋ ਬਾਈ ਜੀ ਇਹਨੂੰ ਵੀ।
ਖੜਿਆ।
ਲਓ ਜੀ, ਵੇਖੋ ਜੀ, ਤਾਜੀ ਸੂਈ ਹੈ ਜੇ ਅੱਜ ਰੋਕ ਕੇ ਹੋ ਗਈ ਆ। ਆਹ ਦੇਖੋ, ਠੀਕ ਹੈ। ਇਹ ਕਿੰਨਾ ਕਰ ਜੂ ਬਾਈ ਜੀ ਤੁਹਾਡੇ ਸਾਨੂੰ?
ਬਾਈ ਜੀ, 12 ਕਿਲੋ ਤਾਂ ਪੱਕਾ ਨਾ ਜੀ, 12 ਤੋਂ ਉੱਪਰ ਜਾਊਗੀ, ਥੱਲੇ ਨਹੀਂ ਆਉਂਦੀ।
ਠੀਕ ਹੈ। ਬਸ ਠੀਕ ਹੈ ਜੀ। ਤੇ ਬਾਈ ਜੀ, ਫਿਰ ਇਹਦੀ ਕੀਮਤ ਆ?
ਬਾਈ ਜੀ, ਇਹਦਾ 95,000 ਹੈ ਜੀ।
95,000 ਰੁਪਏ?
ਹਾਂਜੀ।
ਇਹਦੇ ਛੋੜ ਹੀ ਹੋਣੀ।
ਬਿਲਕੁਲ ਬਾਈ ਜੀ।
ਚਲੋ ਬਸ ਤਿੰਨੇ ਹੈ ਜੀ।
ਬਾਕੀ ਬਾਈ ਜੀ, ਥਣਾਂ ਦੀ ਫੁੱਲ ਗਰੰਟੀ ਸਾਰਿਆਂ ਦੀ।
ਠੀਕ ਹੈ ਜੀ, ਬਿਲਕੁਲ।
ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ ਤੇ ਸਾਡੇ ਨਾਲ ਗੱਲ ਕਰ ਸਕਦਾ ਵੀ ਆਹ ਪ੍ਰੋਬਲਮ ਆਈ, ਤੁਸੀਂ ਝੂਠ ਬੋਲੇ।
ਠੀਕ ਹੈ ਬਾਈ।
ਬਿਲਕੁਲ ਮੈਂ ਨਾ ਓਕੇ ਹੋਊਗਾ ਜੀ।
ਚਲੋ, ਨੰਬਰ ਜੀ ਫਿਰ?
ਨੰਬਰ ਜੀ 90566 5008।
ਠੀਕ ਹੈ।
ਪਿੰਡ ਵਾਈਪਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।